ਗੀਤ ਹਾਕਮ ਬਖਤੜੀ ਵਾਲੇ ਸਾਹਿਬ ਦੀ ਕਲਮ ਸੀਗੀ ਪੁਰਾਣੀ, ਉਹ ਚੇਤੇ ਆਈਆਂ ਚਾਰ ਲਾਈਨਾਂ, ਦੇਖਦੇ ਆਂ, ਬੋਲ ਕੇ ਦੇਖਦੇ ਆਂ ਜੇ। ਗੱਲ ਪੱਥਰ ਤੇ ਹੈ ਲਕੀਰ ਬਈ, ਜੇ 20 ਸਾਲ ਤੱਕ ਬਣੇ ਨਾ ਸਰੀਰ ਬਈ। ਇਹ ਗੱਲ ਪੱਥਰ ਤੇ ਹੈ ਲਕੀਰ ਬਈ, ਜੇ 20 ਸਾਲ ਤੱਕ ਬਣੇ ਨਾ ਸਰੀਰ ਬਈ। ਫੇਰ ਖਾ ਲਓ ਕਿੰਨੀ ਵੀ ਖੁਰਾਕ ਮਿੱਤਰੋ, ਆਉਂਦੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਕੀ ਮਤਲਬ 20 ਸਾਲ ਤੋਂ ਬਾਅਦ ਕੀ ਗੱਲਬਾਤ ਹੁੰਦੀ ਆ, ਉਹਨਾਂ ਨੇ ਲਿਖਿਆ। ਉਹ ਕਹਿੰਦੇ, ਉਹ ਤੋਂ ਬਾਅਦ ਬੰਦਾ ਫੇਰ ਪਛਤਾਵੇ ਨਾ, 30 ਸਾਲ ਤੱਕ ਜੇ ਅਕਲ ਆਵੇ ਨਾ। ਹੋ ਉਹ ਤੋਂ ਬਾਅਦ ਬੰਦਾ ਫੇਰ ਪਛਤਾਵੇ ਨਾ, 30 ਸਾਲ ਤੱਕ ਜੇ ਅਕਲ ਆਵੇ ਨਾ। ਇਹਦੇ ਵਿੱਚ ਭੋਰਾ ਨੀ ਮਜ਼ਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਹੋ ਕਦੇ ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਉਸ ਤੋਂ ਬਾਅਦ ਬਾਈ ਜੀ ਕਹਿੰਦੇ ਕੰਮਕਾਰ ਦਾ ਸਮਾਂ, ਉਦੋਂ ਬਾਅਦ ਜੀਵਨ ਸਾਥੀ ਚੁਣਨ ਦਾ ਸਮਾਂ ਹੁੰਦਾ ਗਾ। ਉਹਨਾਂ ਨੇ ਇਹ ਲਿਖਿਆ ਸੀਗਾ। ਉਹ ਕਹਿੰਦਾ, ਉਹ 35 ਤੱਕ ਮਿਲੇ ਜੇ ਸੁਨੱਖੀ ਨਾਰ ਨਾ, ਹੂਰਾਂ ਨਾਲ ਵਿਆਹ ਦਾ ਰੱਖੀਏ ਵਿਚਾਰ ਨਾ। ਉਹ 35 ਤੱਕ ਮਿਲੇ ਜੇ ਸੁਨੱਖੀ ਨਾਰ ਨਾ, ਹੂਰਾਂ ਨਾਲ ਵਿਆਹ ਦਾ ਰੱਖੀਏ ਵਿਚਾਰ ਨਾ। ਲੱਭਦੇ ਦਹਾਜੂ ਜਿਹੇ ਸਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਹੋ ਕਦੇ ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਉਸ ਤੋਂ ਬਾਅਦ ਉਹਨਾਂ ਨੇ ਲਿਖਿਆ ਸੀ ਕੰਮਕਾਰ ਦਾ, ਮਤਲਬ ਪੈਸੇ ਨਾਲ ਸੰਬੰਧਿਤ ਸੀਗੀ ਗੱਲ। ਵੈਸੇ ਇਸ ਗੱਲ ਨੂੰ ਕੋਈ ਨਹੀਂ ਮੰਨਦਾ, 40 ਪਿੱਛੋਂ ਛੱਡ ਦੋ ਖਿਆਲ ਧਨ ਦਾ। ਉਹ ਵੈਸੇ ਇਸ ਗੱਲ ਨੂੰ ਕੋਈ ਨਹੀਂ ਮੰਨਦਾ, 40 ਪਿੱਛੋਂ ਛੱਡ ਦੋ ਖਿਆਲ ਧਨ ਦਾ। ਭਾਵੇਂ ਹੋਈਏ ਕਿੰਨੇ ਵੀ ਚਲਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ, ਆਉਣੀ ਨੀ ਜਵਾਨੀ ਛੱਡੋ ਝਾਕ ਮਿੱਤਰੋ। ਹੋ ਹਾਕਮਾ ਓਏ ਫੇਰ ਅਫਸੋਸ ਕਾਸ ਦਾ, ਬੰਦੇ ਚ 50 ਪਿੱਛੋਂ ਜੋਸ਼ ਕਾਸ ਦਾ। ਹਾਕਮਾ ਓਏ ਫੇਰ ਅਫਸੋਸ ਕਾਸ ਦਾ, ਬੰਦੇ ਚ 50 ਪਿੱਛੋਂ ਜੋਸ਼ ਕਾਸ ਦਾ। 60 ਤੋਂ ਬਾਅਦ ਤਾਂ ਦੋਸਤੋ ਵੈਸੇ ਹੀ ਬੁਢੇਪਾ ਆ ਹੀ ਜਾਂਦਾ। ਅੱਜ ਕੱਲ੍ਹ ਤਾਂ ਵੈਸੇ ਪਹਿਲਾਂ ਹੀ ਸ਼ਾਇਦ 50 ਤੋਂ ਸਟਾਰਟ ਹੋ ਜਾਂਦਾ ਬੁਢੇਪਾ, 60 ਤੋਂ। ਇਹ ਬਹੁਤ ਸੋਹਣੀਆਂ ਗੱਲਾਂ ਵੈਸੇ ਲਿਖੀਆਂ ਹਾਕਮ ਬਖਤੜੀ ਵਾਲਾ ਸਾਹਿਬ ਨੇ, ਪੇਸ਼ ਕੀਤੀਆਂ। ਜੇ ਚੰਗੀਆਂ ਲੱਗੀਆਂ, ਸ਼ੇਅਰ ਕਰਨੀਆਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਦੋਸਤੋ। Thank you, ਧੰਨਵਾਦ।